ਸਤਿਕਾਰਯੋਗ ਮਾਤਾਵੋ, ਭੈਣੋ, ਬਜ਼ੁਰਗੋ, ਨੌਜਵਾਨੋ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਗੱਲ ਕਰਨੀ ਆ ਕਾਨੂੰਨਾਂ ਬਾਰੇ, ਤਾਂ ਸਾਰਿਆਂ ਨੇ ਆਪਾਂ ਨੂੰ ਸਮਝਾਤਾ ਕਿ ਕਾਨੂੰਨ ਆਪਣੇ ਲਈ ਮਾਰੂ ਨੇ। ਹੁਣ ਆਪਾਂ ਗੱਲ ਕਰਦੇ ਆ ਅੱਜ ਦੀ ਰਾਜਨੀਤੀ ਬਾਰੇ ਕਿ ਰਾਜਨੀਤੀ ਚੱਲ ਕਿਵੇਂ ਰਹੀ ਆ। ਰਾਜਨੀਤੀ ਤਾਂ ਆਪਣੇ ਗੁਰੂਆਂ ਨੇ ਵੀ ਕੀਤੀ ਆ। ਉਦਣੇ ਗੱਲ ਤੇ ਮੇਰੀ ਬਹਿਸ ਹੋਣੀ ਸੀ, ਨਹੀਂ ਕੀਤੀ। ਮੈਂ ਕਿਹਾ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਗੁਰੂਆਂ ਨੇ ਰਾਜਨੀਤੀ ਨਹੀਂ ਕੀਤੀ। ਕੀ ਤੁਸੀਂ ਗੁਰੂਆਂ ਦੀ ਸੋਚ ਮੁਤਾਬਿਕ ਚੱਲ ਰਹੇ ਹੋ? ਕਿ ਗੁਰੂਆਂ ਨੇ ਜੋ ਆਪਾਂ ਨੂੰ ਸਿਖਾਇਆ ਆਪਾਂ ਉਸ ਦੇ ਹਿਸਾਬ ਨਾਲ ਚੱਲ ਰਹੇ ਹਾਂ? ਉਹ ਕਹਿੰਦਾ ਹਾਂਜੀ ਆਪਾਂ ਚੱਲ ਰਹੇ ਹਾਂ, ਅਸੀਂ ਚੱਲ ਰਹੇ ਹਾਂ। ਮੈਂ ਕਿਹਾ ਬਾਪੂ ਜੀ ਤੁਹਾਡੀ ਉਮਰ ਕਿੰਨੀ ਹੋ ਗਈ? ਉਹ ਕਹਿੰਦੇ ਇੰਨੀ ਉਮਰ ਹੋ ਗਈ ਮੇਰੀ। ਮੈਂ ਕਿਹਾ ਤੁਸੀਂ ਅਕਾਲੀਆਂ ਨੂੰ ਵੀ ਵੋਟ ਪਾਈ ਹੋਊ, ਤੁਸੀਂ ਕਾਂਗਰਸ ਨੂੰ ਵੀ ਵੋਟ ਪਾਈ ਹੋਊ। ਕਹਿੰਦੇ ਨਹੀਂ, ਮੈਂ ਅਕਾਲੀ ਤੇ ਕਾਂਗਰਸ ਨੂੰ ਨਹੀਂ ਵੋਟ ਪਾਈ, ਪਤਾ ਨਹੀਂ ਬੰਗਲਾਦੇਸ਼ ਕਿਹੜੀ ਪਾਰਟੀ ਦਾ ਨਾਂ ਲੈਂਦੇ ਸੀ, ਉਹਨੂੰ ਵੋਟ ਪਾਈ ਆ। ਮੈਂ ਕਿਹਾ ਮੈਂ ਤੁਹਾਡੇ ਨਾਲ ਸਹਿਮਤ ਹਾਂ, ਤੁਸੀਂ ਉਹਨੂੰ ਵੋਟ ਪਾਈ ਆ। ਆਉਂਦੇ ਜੇ ਤੁਸੀਂ ਉਹਨਾਂ ਗੁਰੂਆਂ ਦੀ ਸੋਚਾਂ ਤੇ ਚੱਲਦੇ ਆ, ਕਹਿੰਦੇ ਜੇ ਆਪਾਂ ਗੁਰੂਆਂ ਦੀ ਸੋਚਾਂ ਤੇ ਚੱਲਦੇ, ਇਹ ਤਾਂ ਕਹਿੰਦਾ ਪਿੱਛੇ ਹੀ ਰਹਿ ਜਾਣੇ ਸੀ। ਰੇ ਰਾਜਨੀਤੀ ਕਰਨੀ ਆ ਨਾ ਕਹਿੰਦਾ ਸੱਚੇ ਦਿਲ ਨਾਲ ਕਰੋ। ਜਿਹੜਾ ਰਾਜਨੀਤੀ 'ਚ ਅੱਜ ਕੱਲ ਆ ਰਿਹਾ ਹੈਗਾ ਉਹ ਤਾਂ ਬਸ ਆਪਣਾ ਖੂਨ ਪੀਣ ਆ ਰਿਹਾ, ਆਪਣੇ ਹੱਕ ਮਾਰਨ ਲਈ ਆ ਰਿਹਾ ਹੈਗਾ। ਤੇ ਹੁਣ ਗੱਲ ਕਰਦੇ ਆ ਆਪਾਂ ਕੈਪਟਨ। ਕੈਪਟਨ ਕਹਿੰਦਾ ਇੱਕ ਸੌ ਚੁਤਾਲੀ ਧਾਰਾ ਲੱਗੀ ਹੋਈ ਆ ਕਿ Delhi ਵਿੱਚ ਚਾਰ ਚਾਰ ਬੰਦਿਆਂ ਦੇ ਆਪਾਂ ਜਥੇ ਲੈ ਕੇ ਜਾਵਾਂਗੇ। ਕੈਪਟਨ ਤੈਨੂੰ ਮੈਂ ਇੱਕ ਗੱਲ ਦੱਸਦਾ, Delhi ਦੇ ਵਿੱਚ ਅਵਾਰਾ ਕੁੱਤੇ ਨਹੀਂ ਫਿਰਦੇ ਹੁੰਦੇ, ਆਪਾਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ। Delhi ਨੇ ਚਾਰ ਬੰਦਿਆਂ ਕੰਨੀ ਕੋਈ ਧਿਆਨ ਨਹੀਂ ਦੇਣਾ। ਜਦ ਤੱਕ ਚਾਰ ਲੱਖ ਬੰਦੇ ਦਾ ਇਕੱਠ ਨਹੀਂ Delhi ਜਾਂਦਾ, ਤਦ ਤੱਕ Delhi ਕੰਪਨੀ ਨਹੀਂ। ਚਾਰ ਲੱਖ ਬੰਦੇ ਦਾ ਇਕੱਠ ਕਿਵੇਂ ਜਾਊ? Punjab ਦੇ ਵਿੱਚ ਪਿੰਡਾਂ ਦੀ ਗਿਣਤੀ ਬਾਰਾਂ ਹਜ਼ਾਰ ਅੱਠ ਸੌ ਚੁਰਾਨਵੇਂ ਪਿੰਡ ਨੇ Punjab ਦੇ ਵਿੱਚ। ਜੇ ਦਸ ਦਸ ਬੰਦੇ ਇੱਕ ਪਿੰਡੋਂ ਜਾਣਗੇ ਤਾਂ ਇੱਕ ਲੱਖ ਅਠਾਈ ਹਜ਼ਾਰ ਨੌ ਸੌ ਚੁਰਾਨਵੇਂ ਬੰਦਿਆਂ ਦਾ ਇਕੱਠ ਹੋ ਗਿਆ Punjab Delhi ਤੇ। Delhi 'ਚ ਇਕੱਲੇ Punjab ਦਾ ਹਿਸਾਬ ਲਾ ਕੇ ਦੇਖੋ, ਉੱਧਰੋਂ ਯੂਪੀਓਂ ਵੀ ਆਉਣਾ, ਮਹਾਰਾਸ਼ਟਰ ਤੋਂ ਵੀ ਆਉਣਾ, ਕਿੰਨੀਆਂ ਹੋਰ ਸਟੇਟਾਂ ਤੋਂ ਲੋਕਾਂ ਨੇ ਆਉਣਾਗਾ। Delhi ਤਾਂ ਕਹਿੰਦਾ ਉਹੀ ਡਰ ਜੂਗੀ ਇਕੱਠ ਦੇਖ ਕੇ ਬੰਦਿਆਂ ਦਾ। Delhi ਤਾਂ ਆਪੇ ਕਹੂਗੀ ਮੈਂ ਕਾਨੂੰਨ ਪਿੱਛੇ ਲੈਣੀਆਂ, ਰੱਦ ਕਰਦੀਆਂ। ਤੇ ਇਹ ਇਕੱਲੇ ਕਾਨੂੰਨ ਰੱਦ ਹੋ ਗਏ ਨਾ, ਆਪਣੇ ਫਾਹੇ ਨਹੀਂ ਰੁਕ ਜਾਣੇ, ਸਾਨੂੰ ਰੁਜ਼ਗਾਰ ਨਹੀਂ ਮਿਲ ਜਾਣੇ, ਫਸਲਾਂ ਦੇ ਭਾਅ ਨਹੀਂ ਦੁੱਗਣੇ ਹੋ ਜਾਣੇ। ਆਪਾਂ ਗੱਲ Punjab ਨੂੰ ਬਚਾਉਣ ਦੀ ਕਰਨੀ ਆ, Punjab ਦੀ ਹੋਂਦ ਬਚਾਉਣ ਦੀ ਕਰਨੀ ਆ। ਸਾਡੇ ਵਰਗਿਆਂ ਨੌਜਵਾਨਾਂ ਨੂੰ ਹਿਸਟਰੀ ਨਹੀਂ ਪੜ੍ਹਾਈ ਜਾਂਦੀ। ਸਾਡੇ ਵਰਗੇ ਨੌਜਵਾਨਾਂ ਨੂੰ ਇੰਗਲਿਸ਼ ਚ ਪਾੜਿਆ ਪਿਆ, ਬਾਹਰ ਜਾਣ ਲਾਤਾ, ਕਹਿੰਦਾ ਹੋਰ ਸਰਕਾਰਾਂ ਨੇ ਕੁਝ ਨਹੀਂ ਕੀਤਾ। ਸਾਨੂੰ ਸਾਡੇ ਗੁਰੂਆਂ ਦੀ ਹਿਸਟਰੀ ਨਹੀਂ ਪੜ੍ਹਾਈ, ਸਾਨੂੰ ਹਿਸਟਰੀ ਪੜ੍ਹਾਈ ਆ ਆਹ ਹਿਟਲਰ ਵਰਗਿਆਂ ਦੀ ਹਿਸਟਰੀ ਪੜ੍ਹਾਈ ਆ, ਜਾਨੂੰ ਕਿ ਪੜ੍ਹਾਈ। ਤੇ ਸਤਾਈ ਪੁਆਇੰਟ ਚੁਰਾਸੀ ਲੱਖ ਕਰੋੜ ਇਨਕਮ ਆਏ ਭਾਰਤ ਨੂੰ। ਹੁਣ ਮੈਂ ਇਹ ਭਾਰਤ ਨਾਂ ਲਿਆਗਾ ਤੇ ਇੱਥੇ ਕਈ ਬੁਲਾਰੇ ਨਾ ਹਿੰਦੁਸਤਾਨ ਕਹਿੰਦੇ ਆ।
ਇਹ ਹਿੰਦੁਸਤਾਨ ਨਹੀਂ ਹੈਗਾ, ਇਹ ਭਾਰਤ ਆ। ਆਪਾਂ ਕਹਿੰਦੇ ਆ ਹਿੰਦੂ ਰਾਸ਼ਟਰ ਬਣਾਉਣਾ, ਆਪਦੀ ਜ਼ਬਾਨ ਚੋਂ ਤਾਂ ਆਪਾਂ ਹਿੰਦੁਸਤਾਨ ਕਹੀ ਜਾਂਦੇ ਆ। ਇਹ ਤਾਂ ਹਿੰਦੂ ਰਾਸ਼ਟਰ ਬਣਾਉਣ ਦੀਆਂ ਨਿਸ਼ਾਨੀਆਂ ਨੇ। ਜੇ ਤੋਂ ਬਚਣਾ, ਹਿੰਦੁਸਤਾਨ ਨਹੀਂ ਹੈਗਾ, ਇਹ ਭਾਰਤ ਆ, ਇੰਡੀਆ ਕਹੋ ਇਹਨੂੰ, ਭਾਰਤ ਕਹੋ, ਹਿੰਦੁਸਤਾਨ ਨਾ ਕਹੋ, ਇਹ ਹਿੰਦੁਸਤਾਨ ਨਹੀਂ ਹੈਗਾ। ਆ ਅਸੀਂ ਅੱਸੀ ਪਰਸੈਂਟ ਤਨਖਾਹਾਂ ਸਾਡੀ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਜਾਂਦੀਆਂ, ਜੋ ਆਪਣੇ ਭਾਰਤ ਚੋਂ ਇਹਨਾਂ ਨੂੰ ਇਨਕਮ ਹੁੰਦੀ ਆ, ਅੱਸੀ ਪਰਸੈਂਟ ਤਨਖਾਹਾਂ ਦਿੰਦੀਆਂ ਸਰਕਾਰਾਂ ਕਹਿੰਦੀਆਂ ਸੀ, ਤੇ ਵੀਹ ਪਰਸੈਂਟ ਕੁੱਲ ਕਿਸਾਨਾਂ ਦੇ ਲਈ, ਦਲਿਤ ਭਰਾਵਾਂ ਦੇ ਲਈ ਪੱਚੀ ਪਰਸੈਂਟ ਸਕੀਮਾਂ ਸੀਗੀਆਂ, ਜੋ ਉਹਨਾਂ ਨੂੰ ਇਕੱਤੀ ਹਜ਼ਾਰ ਕਰੋੜ ਦਾ ਘਾਟਾ ਪਾਤਾ ਦਲਿਤ ਭਰਾਵਾਂ ਨੂੰ। ਦਲਿਤ ਭਰਾਵਾਂ ਦਾ ਹਰੇਕ ਹੱਕ ਮਾਰਿਆ ਗਿਆ, ਗਰੀਬ ਵਿਦਿਆਰਥੀਆਂ ਦੇ ਵਜ਼ੀਫੇ ਮਾਰੇ ਗਏ, ਗਰੀਬ ਬੰਦੇ ਦਾ ਹਰੇਕ ਹੱਕ ਮਾਰਿਆ ਗਿਆ। ਹੌਲੀ ਹੌਲੀ ਪੌੜੀ ਚੜ੍ਹਦੀ ਕਿਸਾਨਾਂ ਤੇ ਆ ਗਈ, ਹੁਣ ਵਾਰੀ ਕਿਸਾਨਾਂ ਦੀ ਆ ਗਈ। ਇਹਨਾਂ ਨੂੰ ਐ ਨਹੀਂ ਪਤਾ ਸੀ ਇਹ ਕਿਸਾਨ ਨਹੀਂ, ਇਹ ਕਿਸਾਨ ਉਹ ਨੇ ਜਿਨ੍ਹਾਂ ਨੇ Delhi ਹਿਲਾ ਦੇਣੀ ਆ ਲਲਕਾਰਾ ਮਾਰ ਕੇ, ਜਿਨ੍ਹਾਂ ਨੇ ਜਕਾਰੇ ਦੇ ਆਵਾਜ਼ ਨਾਲ ਹੀ Delhi ਕੰਬਣ ਲਾ ਦੇਣੀ ਆ, ਇਹ ਕਿਸਾਨ ਉਹ ਨੇ। ਤੇ ਦਲਿਤ ਭਰਾਵਾਂ ਦੀਆਂ ਪੱਚੀ ਪਰਸੈਂਟ ਸਕੀਮਾਂ ਖਤਮ ਕਰਤੀਆਂ। ਤੇ ਹੁਣ ਇੱਕ ਨਵੀਂ ਗੱਲ ਨਿਕਲ ਕੇ ਆ ਰਹੀ ਆ, ਜਿਹੜਾ ਮੋਦੀ ਆ ਉਹ ਇੰਡੀਆ ਆ ਗੰਦੇ ਦੇਸ਼ ਨੂੰ ਇੰਗਲੈਂਡ ਬਣਾਉਣਾ ਚਾਹੁੰਦਾ। ਉਹ ਇੰਗਲੈਂਡ ਦੇ ਬੰਦੇ ਦੀ ਇਨਕਮ ਦੇ ਨਾਲ ਸਾਬਿਤ ਕਰ ਰਿਹਾ ਕਿ ਸਾਡੀ ਇਨਕਮ ਇੰਨੀ ਆ, ਇੰਗਲੈਂਡ ਦੇ ਬਰੋਬਰ ਆ ਭਾਰਤ। ਓਏ ਮੋਦੀਆ ਮੂਰਖਾ, ਓਏ ਇੰਗਲੈਂਡ ਦੇ ਕਿਵੇਂ ਬਰੋਬਰ ਹੋ ਜੂ? ਇੱਥੇ ਮੀਂਹ ਆਉਂਦਾ, ਨਾਲੀਆਂ 'ਚ ਪਾਣੀ ਖੜ ਜਾਂਦਾ, ਬੰਦਾ ਕਹਿੰਦਾ ਭੈਣਾ ਜਾਈਏ ਕਿਵੇਂ ਉੱਥੇ, ਕਹਿੰਦਾ ਐ ਹੋ ਜਾਂਦਾ। ਉਹ ਮੋਦੀਆ ਮੈਨੂੰ ਦੱਸ ਤਾਂ ਸਹੀ, ਉਹ ਯੂਪੀ 'ਚ ਜਾ ਕੇ ਦੇਖੋ, ਕਿਸੇ ਨੂੰ ਕਹਿੰਦਾ ਕੱਪੜੇ ਨਹੀਂ ਨਸੀਬ ਹੁੰਦੇ ਪਾਉਣ ਦੇ ਲਈ ਠੰਡ 'ਚ, ਇਹ ਹਾਲ ਨੇ ਯੂਪੀ 'ਚ। ਓਏ ਇੰਗਲੈਂਡ ਕਿਵੇਂ ਬਣ ਜੂ? ਯੂਪੀ ਦੇ ਵਿੱਚ ਇਹਨੇ ਬਾਰਾਂ ਘੰਟੇ ਲੇਬਰ ਨੂੰ ਕੰਮ ਕਰਨ ਲਾਤਾ, ਇਹ ਹੁਣ ਇਹਨੇ Punjab 'ਚ ਵੀ ਲਿਆਉਣਾ। ਇਹ ਮੋਦੀ ਨੇ ਅੱਤ ਬਹੁਤ ਚੱਕੀ ਹੋਈ ਆ। ਜਦੋਂ ਤੇਲ ਦੀਆਂ ਕੀਮਤਾਂ 'ਚ ਆਪਾਂ ਕਹਿੰਦੇ ਨੇ ਢਾਈ ਰੁਪਏ ਵਾਧਾ ਹੋ ਗਿਆ, ਦੋ ਰੁਪਏ ਤੀਹ ਪੈਸਾ ਵਾਧਾ ਹੋਇਆ, ਦੋ ਕੁ ਮਿੰਟ ਹੋਰ ਲਾਉਂਗੀ ਬਸ ਫਿਰ। ਹਾਂ, ਪੈਟਰੋਲ 'ਚ ਵਾਧਾ ਹੁੰਦਾ ਦੋ ਰੁਪਏ ਪੰਜਾਹ ਪੈਸੇ, ਜਦੋਂ ਡੀਜ਼ਲ 'ਚ ਵਾਧਾ ਹੁੰਦਾ ਆਪਾਂ ਕਹਿੰਦੇ ਨੇ ਕੋਈ ਨਾ ਦੋ ਰੁਪਈਆ, ਆਪਾਂ ਨੂੰ ਕਿੰਨਾ ਕੁ ਫਰਕ ਪੈਣਾ। ਓਏ ਗੱਲ ਸੁਣ ਲਓ ਮਿੱਤਰੋ, ਜਦੋਂ ਇੰਨਾ ਕੁ ਫਰਕ ਪੈਂਦਾ ਦੋ ਤਿੰਨ ਰੁਪਏ ਦਾ, ਸਰਕਾਰ ਨੂੰ ਅਠਾਈ ਹਜ਼ਾਰ ਕਰੋੜ ਦਾ ਮੁਨਾਫਾ ਹੋ ਜਾਂਦਾ। ਆਪਾਂ ਕਹਿੰਦੇ ਨੇ ਇੰਨਾ ਕੁ ਪੈਟਰੋਲ ਵੱਧ ਗਿਆ, ਆਪਾਂ ਕੀ ਲੈਣਾ, ਸਰਕਾਰ ਨੂੰ ਅਠਾਈ ਹਜ਼ਾਰ ਕਰੋੜ ਦਾ ਫਾਇਦਾ ਹੁੰਦਾ ਇੰਨਾ ਕੁ ਰੇਟ ਵਧਾ ਕੇ ਤੇਲ ਦਾ। ਤੇ ਮੈਂ ਇੱਕ ਬੇਨਤੀ ਕਰਦਾ ਇੱਥੋਂ ਕਿ ਨੌਜਵਾਨਾਂ ਦੇ ਤੱਕ ਮੈਸੇਜ ਪਹੁੰਚਾਉਣ ਦਾ ਇੱਕ ਹੀਲਾ ਹੋਰ ਆ। ਨੌਜਵਾਨ ਸਭ ਤੋਂ ਵੱਧ ਜਿੰਮਾਂ 'ਚ ਜਾਂਦੇ ਨੇ, ਨੌਜਵਾਨ ਜਾਂਦਾ ਖੇਡਣ ਜਾਂਦਾ, ਨੌਜਵਾਨ ਜਾਂਦਾ ਟਿਊਸ਼ਨਾਂ ਪੜ੍ਹਨ ਤੇ। ਆਪਾਂ ਉਹਨਾਂ ਦੇ ਕੋਲ ਜਾਈਏ, ਆਪਾਂ ਉਹਨਾਂ ਨੂੰ ਸਮਝਾਈਏ, ਆਪਾਂ ਉਹਨਾਂ ਦੇ ਨਾਲ ਗੱਲ ਕਰਕੇ ਉੱਥੇ ਉਹਨਾਂ ਦੇ ਨਾਲ ਮੀਟਿੰਗਾਂ ਕਰੀਏ, ਨੌਜਵਾਨਾਂ ਨੂੰ ਦੱਸੀਏ। ਨੌਜਵਾਨਾਂ ਨੂੰ ਪਤਾ ਹੀ ਨਹੀਂ ਹੱਕ ਕੀ ਆ। ਮੈਂ ਮੈਨੂੰ ਇੱਥੇ ਆਉਣ ਤੋਂ ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ, ਮੈਂ ਕਿਉਂ ਝੂਠ ਬੋਲਾਂ, ਮੈਂ ਕੋਈ ਬਾਹਲਾ ਦੁੱਧ ਦਾ ਧੋਤਾ ਨਹੀਂ ਹੈਗਾ। ਜਦੋਂ ਮੈਂ ਇੱਥੇ ਆਇਆ ਮੈਨੂੰ ਕਿਹੜਾ ਪਤਾ ਸੀ ਇਹ ਹੱਕ ਨੇ ਕਿ ਇਹ ਕਿਸਾਨਾਂ ਬਾਰੇ। ਮੇਰੇ ਤੋਂ ਤਾਂ ਬਹੁਤ ਵੱਡੇ ਵੱਡੇ ਬੈਠੇ ਆ, ਜਦੋਂ ਆ ਬੰਦਾ ਇਸ ਲਾਈਨ ਵਿੱਚ ਆਉਂਦਾ, ਇਸ ਵੱਲ ਤੁਰਦਾ, ਫੇਰ ਉਹਨੂੰ ਪਤਾ ਲੱਗਦਾ। ਇਹ ਮਹੀਨੇ 'ਚ ਨਵੰਬਰ ਦਾ ਮਹੀਨਾ, ਅੱਜ ਜਗਰਾਜ ਬਾਪੂ ਜੀ ਬੈਠੇ ਨੇ, ਇਕੱਤੀ ਅਕਤੂਬਰ ਤੋਂ ਬਾਅਦ ਇਹ ਨਵੰਬਰ ਦੇ ਮਹੀਨੇ 'ਚ ਕੀ ਹੋਇਆ ਸੀ ਪਹਿਲਾਂ ਉਹ ਬਾਪੂ ਜੀ ਦੱਸ ਕੇ ਗਏ ਨੇ। ਇੰਨਾ ਅਤਿਆਚਾਰ ਇਸ Punjab ਨੇ ਸਿਹਾ। ਇਹ ਨਵੰਬਰ ਦੇ ਮਹੀਨੇ ਵਿੱਚ ਕਈ ਲੋਕ Punjab ਡੇ ਮਨਾਉਂਦੇ ਹੁੰਦੇ ਆ ਨਵੰਬਰ ਦੇ ਮਹੀਨੇ 'ਚ। ਇਹ Punjab ਡੇ ਨਹੀਂ, ਕਹਿੰਦਾ ਪੁੱਛ ਕੇ ਦੇਖੀ ਨਵੰਬਰ ਦੇ ਮਹੀਨੇ 'ਚ Delhi 'ਚ ਹਾਲ ਕੀ ਕਰਤਾ ਸੀ ਸਿੱਖਾਂ ਦਾ, ਇਹ ਹਾਲ ਕੀ ਕਰਤਾ ਸੀ ਸਿੱਖਾਂ ਦਾ। ਤੇ ਇੱਕ ਗੱਲ ਹੋਰ, ਮੋਦੀ ਗੱਲਾਂ ਕਰਦਾ ਇੰਗਲੈਂਡ ਬਣਾਉਣ ਦੀਆਂ, ਪੰਤਾਲੀ ਸਾਲਾਂ ਦਾ ਰਿਕਾਰਡ ਟੁੱਟ ਗਿਆ ਬੇਰੁਜ਼ਗਾਰੀ ਦਾ। Punjab ਦੇ ਵਿੱਚ, ਇਸ ਗੰਦੇ ਦੇਸ਼ ਦੇ ਵਿੱਚ ਪੰਤਾਲੀ ਸਾਲਾਂ ਦਾ ਰਿਕਾਰਡ ਟੁੱਟ ਗਿਆ। ਪੰਤਾਲੀ ਸਾਲਾਂ ਦਾ ਰਿਕਾਰਡ ਟੁੱਟਣ ਦਾ ਮਤਲਬ ਪੰਤਾਲੀ ਸਾਲਾਂ ਬਾਅਦ ਫੇਰ ਬੇਰੁਜ਼ਗਾਰੀ ਸਭ ਤੋਂ ਜ਼ਿਆਦਾ ਹੋ ਗਈ ਆ ਭਾਰਤ ਗੰਦੇ ਦੇਸ਼ ਦੇ ਵਿੱਚ। ਇਹ ਮੋਦੀ ਦੀਆਂ ਨੀਤੀਆਂ ਬਹੁਤ ਗੰਦੀਆਂ ਨੇ। ਇਹਦਾ ਕੋਈ ਧਰਮ ਹਿੰਦੂ ਨਹੀਂ, ਇਹ ਆਰਐਸ ਨਹੀਂ, ਇਹ ਸ਼ੈਤਾਨ ਆ ਸ਼ੈਤਾਨ। ਇਹ ਦੁਨੀਆ ਦੇ ਸ਼ੈਤਾਨ ਬਣ ਕੇ ਰਾਜ ਕਰਨਾ ਚਾਹੁੰਦਾ। ਪਹਿਲਾਂ ਕਈ ਬੁਲਾਰੇ ਬੋਲੇ ਸੀ ਕਿ ਦਸ ਸਾਲ ਤੋਂ ਪੰਦਰਾਂ ਸਾਲ ਕਰ ਦੂੰ। ਇਹ ਧਰਤੀ ਇਹਦੀ ਮਾਂ ਦੀ ਨਹੀਂ, ਇਹ ਧਰਤੀ ਇਹਦੇ ਬਾਪ ਦੀ ਨਹੀਂ ਕਿ ਦਸ ਸਾਲ ਤੋਂ ਪੰਦਰਾਂ ਸਾਲ ਇਹ ਪੀਐਮ ਬਣ ਕੇ ਰਾਜ ਕਰ ਦੂ। ਇਹਦੇ ਚ ਇੰਨੀ ਜ਼ਰੂਰਤ ਨਹੀਂ। ਦੋ ਹਜ਼ਾਰ ਬਾਈ ਚ ਜਿਹੜੀਆਂ ਵੋਟਾਂ ਆਪਾਂ ਕਿਸੇ ਪਾਰਟੀ ਨੂੰ ਵੋਟ ਨਹੀਂ ਜਿਤਾਉਣੀ, ਕਿਸੇ ਪਾਰਟੀ ਨੂੰ ਵੋਟ ਨਹੀਂ ਜਿਤਾਉਣੀ। ਆਪਾਂ ਗੱਲਾਂ ਕਰਦੇ ਆ ਕਿ ਹਰੀਆਂ ਪੱਗਾਂ ਲੈ ਕੇ ਆਪਾਂ ਪਾਰਲੀਮੈਂਟ 'ਚ ਚਲੇ ਜਾਂਗੇ ਨਾ। ਇੱਕ ਗੱਲ ਹੋਰ ਦੱਸਦਾ ਮੈਂ, ਜਦੋਂ ਗੱਡੀ Delhi 'ਚ ਐਂਟਰ ਹੋ ਜਾਂਦੀ ਆ ਉਦੋਂ ਬੰਦੇ ਦੀ ਨੀਅਤ ਬਦਲ ਜਾਂਦੀ ਆ। ਜਦੋਂ ਗੱਡੀ Delhi 'ਚ ਐਂਟਰ ਹੋ ਜਾਂਦੀ ਆ ਉਦੋਂ ਨੀਅਤ ਬਦਲ ਜਾਂਦੀ ਆ। ਕਹਿੰਦਾ ਗਰੀਬ ਆਪਾਂ ਐਮਐਲਏ ਚੁਣ ਕੇ ਭੇਜਦੇ ਆ, ਐਮਪੀ ਚੁਣ ਕੇ ਭੇਜਦੇ ਆ, ਜਦੋਂ ਉੱਥੇ ਵੜ ਜਾਂਦਾ ਉਹ ਤੁਹਾਨੂੰ ਕੀ ਪਤਾ ਕਿੰਨੇ ਪੈਸੇ ਸਿੱਟਣੇ ਆ ਉਹਨਾਂ ਨੇ ਅੱਗੇ। ਆਪਾਂ ਦਸ ਰੁਪਏ ਚਲਾਉਣੇ ਆ, ਉਹ ਲੱਖ ਚਲਾਉਂਦੇ ਨੇ। ਆਪਾਂ ਲੱਖ ਚਲਾਉਣੇ ਆ ਅੱਜ ਮੈਂ, ਉਹ ਕਰੋੜ ਚਲਾਉਂਦੇ ਨੇ। ਆਏ ਨੇ ਨੀਤੀਆਂ ਬਦਲਦੀਆਂ। ਆਏ ਨਾ ਸਮਝੋ ਕਿ ਇੱਥੋਂ ਹੀ ਬਣੇ ਬਣਾਏ ਜਾਂਦੇ ਆ ਲੀਡਰ, ਇਹ ਤਾਂ Delhi ਬਦਲ ਦਿੰਦੀ ਆ। ਆਪਾਂ ਵੀ ਮੂਰਖ ਆ, ਆਪਾਂ ਪਹਿਲਾਂ ਨਹੀਂ ਸੋਚਿਆ। Delhi ਹੁੰਦੀ ਕੌਣ ਆ ਆਪਣੇ ਫਸਲਾਂ ਦਾ ਹੱਕ ਤੈਅ ਕਰਨ ਵਾਲੀ? Delhi ਹੁੰਦੀ ਕੌਣ ਆ ਆਪਾਂ ਨੂੰ ਆ ਫਸਲਾਂ ਦਾ ਭਾਅ ਦੱਸਣ ਵਾਲੀ? Delhi ਹੁੰਦੀ ਕੌਣ ਆ ਆਪਾਂ ਨੂੰ ਡੇਟਾ ਦੇਣ ਵਾਲੀ ਕਿ ਇੰਨੀ ਤਰੀਕ ਨੂੰ ਫਸਲ ਲਾਓ, ਇੰਨੀ ਤਰੀਕ ਨੂੰ ਫਸਲ ਲਾਓ? ਆਪਾਂ ਪਹਿਲਾਂ ਨਹੀਂ ਬੋਲੇ, ਆਪਾਂ ਪਹਿਲਾਂ ਨਹੀਂ ਜਾਗਰੂਕ ਹੋਏ। ਆਪਾਂ Delhi ਤੋਂ ਕੋਈ ਉਮੀਦ ਨਹੀਂ ਰੱਖਣੀ। ਆਪਣੀਆਂ ਫਸਲਾਂ ਆਪਾਂ ਖੂਨ ਪਸੀਨੇ ਦੀ ਮਿਹਨਤ ਕਰਕੇ ਉਗਾਉਣੇ ਆ। ਇਹਨਾਂ ਦੇ ਰੁਪਏ ਵੀ, ਇਹਨਾਂ ਦੀਆਂ ਤਨਖਾਹਾਂ ਵੀ ਆਪਾਂ ਤੈਅ ਕਰਾਂਗੇ, ਇਹ ਰੇਟ ਵੀ ਫਸਲਾਂ ਦੇ ਆਪਾਂ ਤੈਅ ਕਰਾਂਗੇ। Delhi ਦੁੱਲੀ ਤੋਂ ਆਪਾਂ ਹੁਣ ਕੱਖ ਦੀ ਉਮੀਦ ਨਹੀਂ ਰੱਖਣੀ, ਕਿਉਂਕਿ Delhi ਹਮੇਸ਼ਾ ਹੀ ਆਪਣੇ ਲਈ ਮਾੜੀ ਰਹੀ ਆ। ਕਿਉਂ ਜਿੰਦਾਬਾਦ
ਕਿਸਾਨ ਜਥੇਬੰਦੀਆਂ ਦਾ ਇੱਕ।
ਜਿੰਦਾਬਾਦ। ਹੁਣ ਆਪਾਂ ਗੱਲ ਕਰਦੇ ਹਾਂ ਛੱਬੀ ਤੇ ਸਤਾਈ ਤਰੀਕ ਨੂੰ Delhi ਜਾਵਾਂਗੇ ਤੇ ਨੌਜਵਾਨੋ ਹੁੰਬ ਹਮਾ ਕੇ ਪਹੁੰਚੋ। ਹੁਣ ਘਰਾਂ ਦੇ ਵਿੱਚ ਕੋਈ ਰਹਿਣਾ ਨਹੀਂ ਜੇ ਜਾਗਦੀ ਆ ਜ਼ਮੀਨ। Delhi ਛੱਬੀ ਸਤਾਈ ਨੂੰ ਕਹਿੰਦਾ ਰਿਕਾਰਡ ਟੁੱਟਣਗੇ, ਰਿਕਾਰਡ ਜੁੜਨਗੇ, ਨਵੇਂ ਰਿਕਾਰਡ ਬਣਾਵਾਂਗੇ। ਛੱਬੀ ਸਤਾਈ ਤਰੀਕ ਨੂੰ ਇੰਨਾ ਕਹਿੰਦੇ ਇਕੱਠ ਨਹੀਂ ਕਰਕੇ ਦਿਖਾਇਆ ਹੋਣਾ ਜਿੰਨਾ ਆਪਾਂ ਛੱਬੀ ਸਤਾਈ ਨੂੰ Delhi ਕਰ ਦਾਂਗੇ। ਇਹ ਸਤਿ ਸ੍ਰੀ ਅਕਾਲ।